ਧਰਨਾ ਪ੍ਰਦਰਸ਼ਨ ਹੋਈ ਜਾਂਦਾ ਹੈ, ਕੀ ਕਹਿਣਾ ਚਾਹੁੰਦੇ ਹੋ? ਪੰਚਾਇਤੀ ਚੋਣਾਂ 'ਚ ਰਿਸਕ ਲਈ ਜਾਂਦੇ ਆ, ਦੇ ਨਹੀਂ ਰਹੇ NOC, ਤੁਸੀਂ ਜਾ ਕੇ ਆਓ।
ਦੇਖੋ, ਬੜਾ ਸ਼ਰੇਆਮ ਧੱਕਾ ਸਰਕਾਰ ਕਰ ਰਹੀ ਹੈਗੀ। ਅੱਜ ਮੈਨੂੰ ਲੱਗਦਾ ਕੀ ਤਰੀਕ ਹੋ ਗਈ ਜੀ? ਅੱਜ 1 ਤਰੀਕ ਹੋ ਗਈ। 4 ਤਰੀਕ ਤੱਕ ਆਪਾਂ ਕਾਗਜ਼ ਭਰਨੇ ਹੈਗੇ। ਕੱਲ ਨੂੰ 2 ਸਰਕਾਰੀ ਛੁੱਟੀਆਂ ਨੇਗੀਆਂ, ਪਰਸੋਂ ਵੀ ਛੁੱਟੀਆਂ ਨੇ। ਇੱਥੇ ਜਿੰਨੇ ਵੀ ਬੰਦੇ ਖੜੇ ਨੇ, ਹੱਥ ਖੜੇ ਕਰਕੇ ਕੁਝ ਪੁੱਛ ਲਓ ਵੀ ਆਮ ਆਦਮੀ ਪਾਰਟੀ ਵਾਲਾ ਕੋਈ ਹੈਗਾ ਇੱਥੇ? ਆਮ ਆਦਮੀ ਪਾਰਟੀ ਵਾਲਾ ਹੈਗਾ ਕੋਈ?
ਲੈ ਗਏ ਜੀ, ਲੈ ਗਏ।
ਆਮ ਆਦਮੀ ਪਾਰਟੀ ਵਾਲਾ ਇੱਕ ਵੀ ਬੰਦਾ ਨਹੀਂ ਹੈਗਾ। ਇਹਦਾ ਕੀ ਮਤਲਬ ਬਣਿਆ ਜੀ ਕਿ ਆਮ ਆਦਮੀ ਪਾਰਟੀ ਵਾਲਿਆਂ ਵਾਸਤੇ ਇੱਕ ਹੋਰ ਖਿੜਕੀ ਖੁੱਲੀ ਹੋਈ ਹੈ, ਜਿੱਥੋਂ ਉਹ ਵੀਡੀਓ ਸਾਹਿਬ ਕਹਿੰਦੇ ਨੇ ਜੀ ਅਸੀਂ ਗਏ ਹੋਏ ਸੀਗੇ ਕੋਰਟ ਦੇ ਵਿੱਚ, ਸਾਨੂੰ ਕੋਰਟ ਤੋਂ ਸਮਨ ਆਏ ਹੋਏ ਨੇਗੇ, ਸਾਨੂੰ ਸਾਰਾ ਦਿਨ ਕੋਰਟ 'ਚ ਲਾਤਾ, ਤੇ ਆਮ ਆਦਮੀ ਪਾਰਟੀ ਵਾਲਿਆਂ ਦੇ ਕਾਗਜ਼ ਕਿਵੇਂ ਭਰੇ ਗਏ ਨੇਗੇ? ਇੱਥੇ ਕੱਲੇ ਤੇ ਕੱਲੇ ਅਕਾਲੀ ਦਲ ਵਾਲੇ ਬੰਦੇ ਕਿਉਂ ਇੱਥੇ ਖੜੇ ਨੇਗੇ?
ਹਾਂ ਜੀ।
ਤੋਂ ਇਹ ਅਸੀਂ ਸਵਾਲ ਪੁੱਛਦੇ ਆਂਗੇ ਪ੍ਰਸ਼ਾਸਨ ਤੋਂ, ਡੀਸੀ ਸਾਹਿਬ ਤੋਂ, ਬੀਡੀਓ ਸਾਹਿਬ ਤੋਂ, ਐਸਡੀਐਮ ਸਾਹਿਬ ਤੋਂ, ਬੀਬਾ ਬਲਜਿੰਦਰ ਕੌਰ ਤੋਂ, ਜਿਹੜੀ ਇੱਕ ਮੰਤਰੀ ਹੈਗੀ ਹੈ ਸਰਕਾਰ ਦੇ ਵਿੱਚ, ਜਿਹਦੇ ਮੁੱਖ ਮੰਤਰੀ ਨੇ ਇਹ ਕਿਹਾ ਹੈਗਾ ਵੀ ਇੱਥੇ ਕੋਈ ਧੱਕਾ ਨਹੀਂ ਹੁੰਦਾ। ਬੀਬੀ ਬਲਜਿੰਦਰ ਕੌਰ ਕੋਲੇ ਸਾਰੇ ਪਹਿਲਾਂ ਬੀਡੀਓ, ਏਡੀਸੀ ਸਾਰੇ ਬੈਠ ਕੇ ਤੇ ਜਿਹੜੇ ਜਿਹੜੇ ਪਿੰਡ ਉਹਨਾਂ ਨੇ ਰਿਜ਼ਰਵ ਕਰਾਉਣੇ ਆ, ਉੱਥੇ ਉਹਨਾਂ ਨੇ ਰਿਜ਼ਰਵ ਕਰਾਏ ਨੇ, ਜਿੱਥੇ ਜਿੱਥੇ ਉਹਨਾਂ ਦੇ ਤਕੜੇ ਬੰਦੇ ਨੇ ਉੱਥੇ ਉਹਨਾਂ ਨੇ ਜਨਰਲ ਕਰਾਏ ਨੇ। ਉਹਦੇ ਬਾਵਜੂਦ ਇਹ ਹਾਲ ਹੋਇਆ ਹੋਇਆਗਾ ਕਿ ਜਿਹੜੇ ਆਪੋਜੀਸ਼ਨ ਵਾਲੇ ਬੰਦੇ ਨੇਗੇ, ਖਾਸ ਕਰਕੇ ਅਕਾਲੀ ਦਲ ਵਾਲੇ ਬੰਦੇ, ਉਹਨਾਂ ਨੂੰ ਅੰਦਰ ਨਹੀਂ ਇੱਥੇ ਵੜਨ ਦੇ ਦਿੱਤਾ ਜਾ ਰਿਹਾ ਤੇ ਉਹਨਾਂ ਦੇ ਕਾਗਜ਼ ਨਹੀਂ ਭਰਾਏ ਜਾ ਰਹੇ।
ਸਰ, ਜੇ ਇਹ ਨਹੀਂ ਦਿੰਦੇ ਅਕਾਲੀ ਦਲ ਵਾਲਿਆਂ ਨੂੰ, ਤੁਹਾਡੀ ਕੀ ਰੁਖ ਹੋਊ?
ਅਕਾਲੀ ਦਲ ਵਾਲੇ ਨੇ ਇਹ, ਐ ਕਿਵੇਂ ਨਹੀਂ ਦਿੰਦੇ?
ਨਹੀਂ, ਜੇ ਨਹੀਂ ਦਿੱਤਾ ਜੀ ਫਿਰ ਮਤਲਬ
ਹਾਂ, ਇੱਥੇ ਬੈਠਾਂਗੇ। ਮੈਨੂੰ ਵਿਸ਼ਵਾਸ ਦਵਾਇਆ ਗਿਆ ਐਸਐਚਓ ਸਾਹਿਬ ਨੇ ਤੇ ਬੀਡੀਓ ਸਾਹਿਬ ਨੇ ਵੀ ਓਵਰ ਟਾਈਮ ਅੱਜ ਵੀ ਲੱਗੂਗਾ, ਕੱਲ ਨੂੰ ਭਾਵੇਂ ਸਰਕਾਰੀ ਛੁੱਟੀ ਹੈ, ਕੱਲ ਨੂੰ ਵੀ ਇੱਥੇ ਬੈਠਣਗੇ। ਮੈਂ ਵੀ ਇੱਥੇ ਹੀ ਆਂਗਾ, Talwandi Sabo ਹੀ ਰਹਿਣਾ ਮੈਂ ਇਹਨਾਂ ਦੇ ਵਿੱਚ ਹੀ ਰਹੂੰਗਾ ਅੱਜ ਲੋਕਾਂ ਦੇ ਵਿੱਚ, ਤੇ ਉਨੀ ਦੇਰ ਮੈਂ ਇੱਥੋਂ ਜਾਂਦਾ ਨਹੀਂ ਜਿੰਨੀ ਦੇਰ ਇਹਨਾਂ ਦੇ ਸਾਰਿਆਂ ਦੇ ਫਾਰਮ ਨਹੀਂ ਭਰੇ ਜਾਂਦੇ।
ਹਾਂ, ਬੋਲਦਾ ਹੀ।
ਦੇ ਬਿਲਕੁਲ ਸਾਹਮਣੇ ਲਾਇਆ ਸੀਗਾ ਜੀ। ਜਾਮ ਲਾਉਣ ਦਾ ਕਾਰਨ ਕੱਲ ਤੋਂ ਇਹ ਸਾਨੂੰ ਪਰੇਸ਼ਾਨ ਕਰ ਰਿਹਾ, ਨਾ ਤਾਂ NOC ਦੇ ਰਹੇ ਆ, ਨਾ ਚੁੱਲ੍ਹਾ ਟੈਕਸ ਦੇ ਰਹੇ ਆ। ਸਾਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ। ਵੀਡੀਓ ਦਫ਼ਤਰ ਦੇ ਵਿੱਚ ਅੱਜ ਤੇ ਮੰਨ ਲਓ 12-1 ਵਜੇ ਦੀ ਪਾਣੀ ਦਾ ਪ੍ਰਬੰਧ ਨਹੀਂ ਸੀ, ਵਾਸ਼ਰੂਮ ਕਿਤੇ ਸਾਫ਼ ਸਫਾਈ ਕੁਝ ਵੀ ਨਹੀਂ, ਬਹੁਤ ਬੁਰਾ ਹਾਲ ਆ।
ਹੁਣ ਮੰਗ ਕੀ ਹੈ ਤੁਹਾਡੀ?
ਮੰਗ ਸਾਡਾ ਇਹ ਵੀ ਸਾਨੂੰ NOC ਦੇ ਚੁੱਲ੍ਹਾ ਟੈਕਸ ਸਾਡੀ ਜਿਹੜੀ ਕਾਗਜ਼ੀ ਕਾਰਵਾਈ ਆ ਟਾਈਮ ਨਾਲ ਕੀਤੀ ਜਾਵੇ।
ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਆ ਜੀ।
ਚੁੱਲ੍ਹਾ ਟੈਕਸ ਦੇ
ਪਿੰਡ ਬਹਿਮਣ ਕੌਰ ਸਿੰਘ ਆ ਜੀ।
ਆਹ ਜਾਮ ਲਾਇਆ, ਕਿੱਥੇ ਜਾਮ ਲਾਇਆ, ਕੀ ਮਾਮਲਾ ਹੈ?
ਜਾਮ Talwandi Sabo ਲਾਈ ਵੀਡੀਓ ਬਲਾਕ ਅੱਗੇ। ਸਾਡੇ ਤਲਵੰਡੀ ਬਲਾਕ ਦੇ 64-65 ਪਿੰਡ ਆ ਜੀ। ਇੱਥੇ 2 ਦਿਨ ਹੋ ਗਏ ਲੋਕ ਤੰਗ ਹੋਈ ਜਾਂਦੇ ਹੈਗੇ। ਨਾ ਕਿਸੇ ਨੂੰ NOC ਮਿਲਦੀ ਆ, ਨਾ ਕਿਸੇ ਨੂੰ ਚੁੱਲ੍ਹਾ ਟੈਕਸ ਮਿਲਦਾ ਹੈਗਾ। ਜਈ ਆਪਦਾ ਪਿੰਡਾਂ 'ਚ ਫਿਰਦੇ ਆ, ਪਤਾ ਨਹੀਂ ਕੀ ਕਰਦੇ ਆ ਕੀ ਨਾ। ਤੇ ਅਸੀਂ 2 ਦਿਨ ਹੋ ਗਏ ਭੁੱਖੇ ਤੇ ਆਏ ਇੱਥੇ। ਸਾਡੇ ਫਾਰਮ ਕੱਲ੍ਹ ਦੇ 11 ਵਜੇ ਦੇ ਫੜੇ ਇਹਨਾਂ ਨੇ। ਪਹਿਲਾਂ ਕੱਲ੍ਹ ਕਹੀ ਗਿਆ ਕਿ ਘੰਟੇ ਨੂੰ ਫੜਾਉਣੇ, ਘੰਟੇ ਨੂੰ ਫੜਾਉਣੇ ਆ। ਅੱਜ ਕਹਿੰਦੇ 10 ਵਜੇ, ਕੱਲ੍ਹ ਕਹਿੰਦੇ ਕੱਲ੍ਹ ਨੂੰ 10 ਵਜੇ ਫੜਾਵਾਂਗੇ। ਹੁਣ ਵੀ 3-4 ਵੱਜ ਗਏ, ਹਜੇ ਤਾਈਂ ਕੋਈ ਕਿਸੇ ਦੀ ਸੁਣਵਾਈ ਨਹੀਂ ਹੋਈ। ਲੋਕ ਇੱਥੇ ਤੰਗ ਹੋਈ ਜਾਂਦੇ, ਲੋਕ ਭੁੱਖੇ ਤੇ ਬੈਠੇ ਹੈਗੇ। ਇਹ ਰਾਮ ਨਾਲ ਅੰਦਰ ਬਾੜ ਡਾਈ ਬੈਠੇ ਆ ਜੀ।
ਪਾਣੀ ਦਾ ਪ੍ਰਬੰਧ ਵੀ ਪਾਣੀ ਦਾ ਪ੍ਰਬੰਧ ਵੀ ਹੁਣ ਕੀਤਾ ਗਿਆ।
ਤੇ ਕੋਈ ਇੱਥੇ ਪਾਣੀ ਦਾ ਪ੍ਰਬੰਧ ਨਹੀਂ ਗਾ। ਲੋਕ ਧਿਆਏ ਮਰੀ ਜਾਂਦੇ ਹੈਗੇ, ਇੰਨਾ ਦੁਖੀ ਹੈਗੇ। ਸਰਪੰਚ ਪੰਚ ਸਭ ਇੱਥੇ ਤੰਗ ਆ, ਨਾਲ ਇਕੱਠੇ ਆ ਸਾਰੇ ਇੱਥੇ ਹੋਈ ਜਾਂਦੇ ਆ, ਦੁਖੀ ਹੋਈ ਜਾਂਦੇ ਲੋਕ। ਕੋਈ ਸੁਣਵਾਈ ਨਹੀਂ ਹੋਈ ਹਜੇ ਤਾਈਂ। ਤੇ ਜਿਹੜੇ ਬੰਦਿਆਂ ਦੀ ਪਹੁੰਚ ਹੈਗੀ, ਉਹ ਆਪਦਾ ਫੋਨ ਫਾਨ ਕਰਾ ਕੇ ਤੇ ਅੰਦਰੋਂ ਫੜ ਕੇ ਕਾਗਜ਼ ਲੈ ਜਾਂਦੇ ਹੈਗੇ, ਜਿਹੜੇ ਕੋਈ ਸਰਕਾਰ ਦੇ ਹੈਗੇ ਆ ਪਹੁੰਚ ਮਾੜੀ ਮੋਟੀ ਨੇੜੇ ਆ ਬੰਦੇ। ਤੇ ਦੂਜੇ ਕਿਸੇ ਬੰਦੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ ਜੀ। ਤੇ ਜਿੰਨਾ ਚਿਰ ਸਾਡੀ ਕੋਈ ਇੱਥੇ ਸੁਣਵਾਈ ਨਹੀਂ ਹੁੰਦੀ, ਓਨਾ ਚਿਰ ਅਸੀਂ ਸੜਕ ਤੇ ਧਰਨਾ ਲਾ ਕੇ ਰੱਖਾਂਗੇ, ਓਨਾ ਚਿਰ ਅਸੀਂ ਉੱਠਦੇ ਨਹੀਂ ਜੀ।
ਜਾਮ ਲਾਇਆ ਹੋਇਆ ਤੁਸੀਂ ਮਤਲਬ?
ਜਾਮ ਅਸੀਂ ਇਸੇ ਕਾਰਨ ਹੀ ਲਾਇਆ ਜੀ ਵੀ ਸਾਡੇ ਫਾਰਮ ਜਿਹੜੇ ਅੰਦਰ ਫੜੇ ਆ ਜਿਹਦੇ, ਉਹ ਫਾਰਮ ਸਾਡੇ ਫੜਾਉਣ, ਆਪਦਾ ਅਗਲਾ ਫਾਰਮ ਜਮ੍ਹਾਂ ਕਰਾਵੇ। ਤੇ ਜਿਹਦੇ ਫਾਰਮ ਹਜੇ ਫੜੇ ਨਹੀਂ ਜਾਂ ਜਿਹਦੇ ਫਾਰਮਾਂ ਤੇ ਸਾਈਨ ਹੀ ਨਹੀਂ ਕਰੇ, ਉਹਨਾਂ ਦੇ ਸਾਈਨ ਕਰਨ ਇਹ, ਤੇ ਜਿਹਦੇ ਫੜੇ ਨਹੀਂ ਉਹਨਾਂ ਦੇ ਫਾਰਮ ਫੜਨ।
ਨਾ ਕੀ ਮਾਮਲਾ, ਕਿਉਂ ਕਹਿਣਾ ਚਾਹੁੰਦੇ ਹੋ?
ਮਾਮਲਾ ਤਾਂ ਵੋਟਾਂ ਦਾ ਹੀ। ਇਹਨਾਂ ਨੇ ਪਹਿਲਾਂ ਤਾਂ ਲੋਕਾਂ ਨੂੰ ਹੀ ਲੜਾਇਆ ਉਸਨੇ, ਕਿਸੇ ਪਿੰਡ ਕਿਵੇਂ ਕਰਤਾ, ਕਿਸੇ ਕਿਵੇਂ ਕਰਤਾ। ਤੇ ਹੁਣ ਲੋਕ ਤੰਗ ਹੋਈ ਜਾਂਦੇ। ਫਾਰਮ ਭਰਨ ਪਿੱਛੇ ਇਹਨਾਂ ਨੇ ਇੰਨੇ ਫੈਸਿਲਿਟੀਆਂ ਕਰੀਆਂ ਗਈਆਂ, ਜਿੰਨੀਆਂ ਵੀ ਕਹਿ ਦਿਓ ਜੀ, ਓਨੇ ਅਗਲੇ ਤੋਂ ਕਾਗਜ਼ ਹੀ ਨਹੀਂ ਪੂਰੇ ਹੁੰਦੇ। ਹੁਣ ਜਾਣ ਕੇ ਅੰਦਰ ਸੱਦ ਰਹੇ ਹੈਗੇ, ਜਾਣ ਕੇ ਵੀ ਸੜਕ ਤੋਂ ਉੱਠ ਖੜਨ, ਜਾਣ ਕੇ ਇਸ ਗੱਲ ਦੇ ਮਾਰੇ ਅੰਦਰ ਸੱਦ ਰਹੇ ਆ ਲੋਕਾਂ ਨੂੰ। ਕੋਈ ਹਜੇ ਮੁਲਾਜ਼ਮ ਇੱਥੇ ਨਹੀਂ ਆਇਆ, ਕੋਈ ਕਾਗਜ਼ ਦੇਣ ਨੂੰ ਤਿਆਰ ਨਹੀਂ ਇਹ ਕੋਈ। ਹਜੇ ਤਾਈਂ ਸਾਨੂੰ 2 ਦਿਨ ਹੋ ਗਏ, ਕੋਈ ਸਾਨੂੰ ਕਾਗਜ਼ ਨਹੀਂ ਮਿਲਿਆਗਾ। ਅਸੀਂ ਤੰਗ ਆ ਕੇ ਤਾਂ ਕਰਕੇ ਸੜਕਾਂ ਤੇ ਬੈਠੇ ਆਂਗੇ। ਹੁਣ ਜਾਣ ਕੇ ਅੰਦਰ ਸੱਦ ਰਹੇ ਹੈਗੇ, ਹਜੇ ਕੋਈ ਮੁਲਾਜ਼ਮ ਇੱਥੇ ਨਹੀਂ ਆਇਆ ਹੈਗਾ।
ਤੁਸੀਂ ਵੀ ਕਿਡਜ਼ੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।